ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਣੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਆਪਾਂ ਫਿਰ ਸਵੇਰ ਤੋਂ ਹੀ ਸਟਾਰਟ ਕਰ ਰਹੇ ਹਾਂ ਤੇ ਟਾਈਮ ਹੋ ਗਿਆ, 7 ਵੱਜ ਚੁੱਕੇ ਨੇ। 7 ਵਜਣ ਚ 2 ਕੁ ਮਿੰਟ ਰਹਿ ਗਏ ਨੇ, 7 ਵੱਜ ਗਏ ਨੇ। ਤੇ ਰਵਨੀਤ ਨੂੰ ਉਠਾਉਣਾ ਆਪਾਂ ਨੇ, ਉਹਨੇ ਜਾਣਾ ਅੱਜ ਸਕੂਲ। ਕੱਲ੍ਹ ਉਹ ਬਿਮਾਰ ਸੀ, ਕੱਲ੍ਹ ਉਹ ਤਾਂ ਨਹੀਂ ਭੇਜੀ ਸੀ, ਲੇਕਿਨ ਅੱਜ ਉਹਨੂੰ ਦਵਾਈ ਦੇ ਦਿੱਤੀ ਸੀ, ਥੋੜ੍ਹਾ ਜਿਹਾ ਫਰਕ ਆ। ਅੱਜ ਉਹਨੂੰ ਸਕੂਲ ਭੇਜਾਂਗੇ ਕਿਉਂਕਿ ਬਾਹਲੇ ਦਿਨ ਆਪਾਂ ਛੁੱਟੀ ਨਹੀਂ ਮਰਵਾ ਸਕਦੇ ਹੈ ਨਾ, ਤੇ ਉਹਦੀ ਪੜ੍ਹਾਈ ਵੀ ਖਰਾਬ ਹੁੰਦੀ ਕਿਉਂਕਿ ਹੁਣ ਉਹ ਵੱਡੀ ਕਲਾਸ ਹੋਈ ਜਾਂਦੀ, ਉਵੇਂ ਉਵੇਂ ਉਹਦੀ ਪੜ੍ਹਾਈ ਵੀ ਵੱਧਦੀ ਜਾਂਦੀ ਹੈ। ਆਪਣਾ ਪਾਣੀ ਲਾਇਆ ਪਿਆ ਸੀ ਮੈਂ ਰਵਨੀਤ ਦਾ, ਰਾੜ 'ਤੇ ਲਾਇਆ ਸੀ ਥੋੜ੍ਹਾ ਜਿਹਾ ਪਾਣੀ, ਕਿਉਂਕਿ ਹਜੇ ਬੱਚਿਆਂ ਨੂੰ ਮੌਸਮ ਨਹੀਂ ਹੈਗਾ ਠੰਡੇ ਪਾਣੀ ਨਾਲ ਨਵਾਉਣ ਦਾ ਤੇ ਉਹਨੂੰ ਪਹਿਲਾਂ ਹੀ ਜ਼ੁਕਾਮ ਹੋਇਆ ਪਿਆ। ਬਸ ਉਹਦਾ ਮੈਂ ਟਿਫਨ ਰੈਡੀ ਕਰਤਾ, ਇੱਕ ਪਰੌਂਠਾ ਬਣਾ ਤਾ ਤੇ ਉਹਦਾ ਐਪਲ ਕੱਟਣ ਵਾਲਾ ਰਹਿ ਗਿਆ ਟਿਫਨ ਦੇ ਵਿੱਚ, ਸੇਬ ਕੱਟ ਕੇ ਉਹਨੂੰ ਬਸ ਉਹ ਪਾਉਣਾ ਤੇ ਬੈਗ ਦੇ ਵਿੱਚ ਪਾਉਣਾ, ਇੱਕ ਉਹਦੀ ਪਾਣੀ ਵਾਲੀ ਬੋਟਲ ਪਾਉਣੀ ਆ ਤੇ ਉਹਦਾ ਬੈਗ ਹੋ ਜੂਗਾ ਰੈਡੀ। ਫਿਰ ਆਪਾਂ ਹੁਣ ਉਹਨੂੰ ਮੈਂ ਚਾਹ ਪਿਆਈ ਹੈ ਤੇ ਉਹਨੂੰ ਉਠਾਈ ਜਾਂਦੀ ਹਾਂ ਤੇ ਉੱਠ ਨਹੀਂ ਰਹੀ, ਉਹ ਚਾਹ ਪੀ ਕੇ ਦੁਬਾਰੇ ਸੌਂ ਗਈ। ਰਵਨੀਤ, ਰਵਨੀਤ, ਖੜਾ ਹੋ ਪੁੱਤ। ਰਵੂ, ਖੜਾ ਹੋ ਪੁੱਤ, ਖੜਾ ਹੋ। ਚਾਹ ਪੀ ਕੇ ਕਿਵੇਂ ਪੈ ਗਿਆ ਤੂੰ? ਪੁੱਠਾ ਸਿੱਧਾ ਜਿਹਾ ਹੋ ਕੇ ਕਿਉਂ ਪਿਆ? ਖੜਾ ਹੋ। Good morning, good morning, good morning, good morning. ਇਹਨੇ ਚਾਹ ਪੀ ਕੇ ਦੁਬਾਰੇ ਸੌਣਾ ਹੀ ਸੌਣਾ, ਇਹਦੇ ਡੈਡੀ ਨੇ ਵੀ ਚਾਹ ਪੀ ਕੇ ਦੁਬਾਰੇ ਸੌਣਾ ਹੀ ਸੌਣਾ। ਇਹ ਸਾਰਿਆਂ ਨੂੰ ਹੀ ਆਦਤ ਹੈ ਵੀ ਚਾਹ ਪੀ ਕੇ ਇੱਕ ਵਾਰੀ ਦੁਬਾਰੇ ਸੌਣਾ। ਮੈਨੂੰ ਨਹੀਂ ਹੈਗੀ ਇਕੱਲੀ। ਮੇਰਾ ਇਹ ਨਹੀਂ ਪਤਾ ਕਿ ਮੈਂ ਸਾਰਾ ਕੰਮ ਕਰਦਾ ਤੇ ਚਾਹ ਨਾ ਹੀ ਪੀਵਾਂ। ਬਾਅਦ 'ਚੋਂ ਪਤਾ ਲੱਗਦਾ ਕਿ ਮੈਂ ਚਾਹ ਹੀ ਨਹੀਂ ਪੀਤੀ ਹੈਗੀ। ਤੇ ਕੰਮ ਦੀ ਕਾਹਲੀ ਹੋ ਜਾਂਦੀ ਉੱਠਣ ਸਾਰ, ਹੈ ਨਾ? ਸ਼ਾਇਦ ਸਾਰਿਆਂ ਨੂੰ ਹੀ ਹੁੰਦੀ ਹੈ, ਮੈਨੂੰ ਇਕੱਲੀ ਨੂੰ ਨਹੀਂ। ਉੱਠਣ ਸਾਰ ਪਹਿਲਾਂ ਕੰਮ ਦੀ ਕਾਹਲੀ ਇੰਨੀ ਜ਼ਿਆਦਾ ਹੋ ਜਾਂਦੀ, ਪਹਿਲਾਂ ਐਂ ਹੁੰਦਾ ਛੇਤੀ ਉੱਠ ਕੇ ਪਹਿਲਾਂ ਤਾਂ ਆਪਾਂ ਚਾਹ ਧਰਦੇ ਹੀ ਧਰਦੇ ਹੈ ਨਾ, ਆਪਾਂ ਨੇ ਚਾਹ ਬਣਾਉਣੀ ਹੁੰਦੀ। ਜੇ ਤਾਂ ਬਣੀ ਬਣਾਈ ਮਿਲੇ ਹੈ ਨਾ ਆਪਾਂ ਨੂੰ, ਤਾਂ ਫਿਰ ਤਾਂ ਚੱਲ ਗੱਲ ਵੱਖ ਹੈ ਵੀ ਆਪਾਂ ਪਹਿਲਾਂ ਚਾਹ ਪੀ ਲਈਏ। ਪਹਿਲਾਂ ਤਾਂ ਆਪਾਂ ਨੇ ਚਾਹ ਬਣਾਉਣੀ ਹੁੰਦੀ ਹੈ ਤੇ ਫਿਰ ਉਸ ਤੋਂ ਬਾਅਦ ਨਾਲ ਦੀ ਨਾਲ ਐਂ ਹੁੰਦਾ ਵੀ ਟਿਫਨ ਰੈਡੀ ਕਰਨਾ, ਆਟਾ ਗੁੰਨ ਦਿਓ, ਇਹ ਕਰ ਦਿਓ, ਉਹ ਕਰ ਦਿਓ, ਕਾਹਲੀ ਹੋ ਜਾਂਦੀ। ਆਪਾਂ ਰੋਟੀਆਂ ਹੁਣ ਪਾ ਕੇ ਆਵਾਂਗੇ ਮੈਂਸ ਨੂੰ। ਇੱਕ ਅੱਧੀ ਰੋਟੀ ਰਾਤ ਦੀ ਬਚ ਜਾਂਦੀ ਹੈ, ਆਪਾਂ ਉਹ ਮੈਂਸ ਨੂੰ ਪਾ ਦਿੰਦੇ ਹਾਂ। ਹੁਣ ਰੋਟੀ ਜੇ ਤਾਂ ਇੱਕ ਅੱਧੀ ਹੋਵੇ ਤਾਂ ਫਿਰ ਮੈਂ ਮੈਂਸ ਨੂੰ ਪਾ ਦਿੰਦੀ ਹਾਂ, ਜੇ ਜ਼ਿਆਦਾ ਹੋਣ ਤਾਂ ਮੈਂ ਖਲ 'ਚ ਭਿਉਂ ਦਿੰਦੀ ਹਾਂ। ਵੈਸੇ ਤਾਂ ਖਲ 'ਚ ਹੀ ਭਿਉਣੀਆਂ ਚਾਹੀਦੀਆਂ ਨੇ, ਚੱਲ ਇੱਕ ਅੱਧੀ ਹੁੰਦੀ ਹੈ ਤਾਂ ਮੈਂ ਉਹਨੂੰ ਵੈਸੇ ਹੀ ਪਾ ਦਿੰਦੀ ਹੁੰਦੀ ਹਾਂ, ਤੇ ਜੇ ਹੋਵੇ ਮਤਲਬ ਵੱਧ ਫਿਰ ਆਪਾਂ ਖਲ 'ਚ ਭਿਉਂ ਦਿੰਦੇ ਹਾਂ। ਵੈਸੇ ਐਂ ਰੋਟੀ ਪਾਉਣ ਨਾਲ ਮੇਰੇ ਗਾਲਾਂ ਵੀ ਬਹੁਤ ਪੈਂਦੀਆਂ ਨੇ। ਕਈ ਵਾਰੀ ਮੈਨੂੰ ਐਂ ਹੁੰਦਾ ਵੀ ਚੱਲ ਖਾ ਲੂ ਵਿਚਾਰੀ, ਤਰਸ ਜਿਹਾ ਆ ਜਾਂਦਾ, ਪਰ ਮੇਰੇ ਗਾਲਾਂ ਬੜੀਆਂ ਪੈਂਦੀਆਂ ਨੇ ਰੋਟੀ ਪਾਉਣ ਦੀ। ਮੈਨੂੰ ਕਹਿੰਦੇ ਆ, ਪਾਪਾ ਕਹਿਣਗੇ ਵੀ ਤੂੰ ਰੋਟੀ ਖਲ 'ਚ ਭਿਉਂਇਆ ਕਰ, ਹੈ ਨਾ, ਵੀ ਭਿਉਂ ਕੇ ਉਹਦੀ ਖਲ ਬਣਦੀ ਹੈ ਤਾਂ ਵਧੀਆ ਤਾਂ, ਪਰ ਬਸ ਮੈਨੂੰ ਛੇਤੀ ਭਿਉਣ ਦੀ ਬਜਾਏ ਮੈਂ ਉਹਨੂੰ ਉਹੀ ਪਾ ਦਿੰਦੀ ਹਾਂ। ਇਹਦੇ ਪਿੱਛੇ ਮੇਰੇ ਇੱਕ ਦੋ ਵਾਰੀ ਗਾਲਾਂ ਵੀ ਪਈਆਂ। ਚਲੋ ਕੋਈ ਗੱਲ ਨਹੀਂ, ਬਸ ਦਿਮਾਗ ਜਿੰਨਾ ਕੁ ਹੈ ਨਾ ਆਪਦਾ ਹੈਗਾ ਕੰਮ ਕਰ ਲਈਦਾ। ਕਾਹਲੀ ਦੇ ਸਾਰੇ ਕਾਹਲੀ ਦੇ ਕੰਮ ਹੈ। ਸਹੀ ਗੱਲ ਹੈ, ਅੱਜ ਕੱਲ੍ਹ ਕਿਸੇ ਕੋਲ ਇੰਨਾ ਕੁ ਟਾਈਮ ਵੀ ਨਹੀਂ ਹੈਗਾ ਵੀ ਆਪਾਂ ਵੀ ਮੈਂ ਉਹਨੂੰ ਚੱਕ ਕੇ ਰੋਟੀਆਂ ਭਿਉਂ ਸਕਾਂ। ਤੇ ਹੁਣ ਆਪਾਂ ਜਾ ਰਹੇ ਹਾਂ ਉੱਪਰ। ਉੱਪਰ ਜਾ ਕੇ ਮੇਰਾ ਸਾਹ ਬਹੁਤ ਚੜ੍ਹਦਾ ਥੋੜ੍ਹੇ ਜਿਹੇ ਨਾਲ ਹੀ, ਪੌੜੀਆਂ ਵੀ ਨਹੀਂ ਚੜ੍ਹਿਆ ਜਾਂਦਾ।
ਉੱਪਰ ਜਾ ਕੇ ਆਪਾਂ ਨੇ ਜਿਹੜੀਆਂ ਉਹ ਲਾਈਆਂ ਸੀ ਬੇਲਾਂ ਕੱਦੂ ਦੀਆਂ, ਤੋਰੀ ਦੀਆਂ, ਦੇਖਦੇ। ਓਹੋ, ਬੇਲ ਹੋਈ ਤਾਂ ਪਈ ਹੈ ਪਰ ਸੁੱਕੀਆਂ ਪਈਆਂ। ਇਹ ਦੇਖੋ ਤੋਰੀ ਕੀ ਬੇਲ ਕਿੱਧਰੋਂ ਕਿੱਧਰ ਚਲੀ ਗਈ ਹੈ। ਬਹੁਤ ਵੱਡੀ ਹੋਈ ਪਈ ਆ ਨਾ ਤੋਰੀਆਂ ਦੀ ਬੇਲ ਇਹ ਵੀ। ਇਹਦੇ ਵਿੱਚ ਹੁਣ ਕੱਢਣੀ ਪਊਗੀ ਬਾਲਟੀ ਚੋਂ। ਮਿਰਚਾਂ ਹਰੀਆਂ ਇਹ ਵੀ ਕੱਢਣੀਆਂ ਪੈਣਗੀਆਂ, ਕੱਢ ਕੇ ਲਾਉਣੀਆਂ ਪੈਣਗੀਆਂ। ਤੇ ਆਹ ਦੋ ਬਾਲਟੀਆਂ 'ਚ ਹੋਇਆ ਨਹੀਂ ਕੁਝ। ਆਹ ਮਿਰਚਾਂ ਸੀ, ਇਹ ਵੀ ਮੈਨੂੰ ਲੱਗਦਾ ਸੁੱਕ। ਬਾਕੀ ਇੰਨਾ ਮੈਨੂੰ ਵੀ ਹਜੇ ਪਤਾ ਨਹੀਂ ਆ ਵੀ ਸੁੱਕੇ ਪਿਆ 'ਚ ਪਾਣੀ ਪਾਉਣ ਵਾਲਾ ਸੁੱਕ ਗਿਆ। ਪਾਣੀ ਪਾਵਾਂਗੇ ਤਾਂ ਚਲੋ। ਹੁਣ ਉੱਪਰ ਆਈ ਵੀ ਤੇ ਬਾਲਟੀ ਨਹੀਂ ਚੱਕ ਕੇ ਲੈ ਕੇ ਆਈ। ਜੇ ਮੈਂ ਬਾਲਟੀ ਲਿਆਉਂਦੀ ਤਾਂ ਮੈਂ ਪਾਣੀ ਵੀ ਪਾ ਦਿੰਦੀ ਇਹਦੇ ਵਿੱਚ, ਫਿਰ ਭੁੱਲ ਗਈ। ਹੁਣ ਦੁਬਾਰੇ ਫੇਰ ਆਉਣਾ ਪਊਗਾ ਬਾਲਟੀ ਲੈ ਕੇ, ਫਿਰ ਆਪਾਂ ਇਹਦੇ ਵਿੱਚ ਸਾਰਿਆਂ 'ਚ ਪਾਣੀ ਪਾਵਾਂਗੇ। ਸਾਰੇ ਬੂਟੇ ਸੁੱਕੇ ਪਏ। ਇੱਕ ਤਾਂ ਗਰਮੀ ਕਰਕੇ ਨਹੀਂ ਚੱਲ ਰਹੇ, ਗਰਮੀ ਇੰਨੀ ਜ਼ਿਆਦਾ ਨਾ, ਸਾਰੇ ਬੂਟੇ ਮਚਾ ਦਿੰਦੀ ਆ ਗਰਮੀ। ਤੇ ਹੁਣ ਆਪਾਂ ਸੈਰ ਵੀ ਸ਼ਾਮ ਤੋਂ ਦੁਬਾਰੇ ਸ਼ੁਰੂ ਕਰਿਆ ਕਰਨੀ ਆ। ਸੈਰ ਹੀ ਨਹੀਂ ਹੁੰਦੀ, ਬਹੁਤ ਦਿਨ ਹੋ ਗਏ, ਕਿੰਨੇ ਮਹੀਨੇ ਹੋ ਗਏ। ਪਹਿਲਾਂ ਵਧੀਆ ਸੈਰ ਹੋ ਜਾਂਦੀ ਸੀ ਸਵੇਰੇ ਤੇ ਹੁਣ ਮੈਥੋਂ ਸੈਰ ਨਹੀਂ ਹੁੰਦੀ ਰੋਜ਼। ਸ਼ਾਮ ਦਾ ਕੰਮ ਕਰਕੇ ਸੋਚਦੀ ਹਾਂ ਚਲੋ ਜੀ ਚੱਲਦੇ ਹਾਂ ਉੱਪਰ ਸੈਰ ਕਰਦੇ ਹਾਂ, ਲੇਕਿਨ ਫਿਰ ਦੁਕਾਨ ਤੇ ਚਲੀ ਜਾਂਦੀ ਹਾਂ, ਫਿਰ ਮੇਰੀ ਸੈਰ ਰਹਿ ਜਾਂਦੀ ਹੈ। ਰਵਨੀਤ ਨੂੰ ਉਠਾਉਣੇ ਆ ਦੁਬਾਰੇ, ਜੇ ਉੱਠੂਗੀ, ਉੱਠਦੀ ਨਹੀਂ ਹੈਗੀ ਉਹ। ਰਵਨੀਤ ਵੀ ਉੱਠ ਗਈ ਹੈ ਜੀ, ਇਹਨੂੰ ਨਵਾਤਾ ਤੇ ਹੁਣ ਇਹਨੂੰ ਆਪਾਂ ਸਿਰ ਵਾਹੁਣੇ ਆ ਇਹਦਾ, ਤਿਆਰ ਕਰਦੇ ਹਾਂ। ਦੇਖੋ ਡਰੈਸ ਇਹਨੇ ਪਾ ਲਈ। ਪਹਿਲਾਂ ਸਾਡੇ ਤੋਂ ਬਲੂ ਡਰੈਸ ਪੈ ਗਈ ਸੀਗੀ ਸੋਮਵਾਰ ਵਾਲੀ, ਅੱਜ ਅਸੀਂ ਭੁੱਲ ਗਏ ਸੀਗੇ ਵੀ ਇਹ ਮੈਨੂੰ ਲੱਗਾ ਕਿਤੇ ਮੰਗਲਵਾਰ, ਭੁੱਲ ਗਈ ਸੀ ਵੀ ਅੱਜ ਤਾਂ ਬੁੱਧਵਾਰ ਹੈ।
ਸ਼ੁੱਕਰਵਾਰ, ਬੁੱਧਵਾਰ।
ਕੀ ਦਿਨ ਅੱਜ?
ਬੁੱਧਵਾਰ।
ਹਾਂ, ਗੁੱਡ ਮਾਰਨਿੰਗ ਕੌਣ ਬੋਲੂ ਪਹਿਲਾਂ?
Good morning.
ਉੱਚੀ ਬੋਲੋ।
Good morning.
ਸਿੱਧੇ ਬਾਹਾਂ ਪਹਿਲਾਂ ਖੜਾ ਹੋ, ਹੁਣ ਬੋਲੋ ਉੱਚੀ।
Good morning. Good morning.
Good morning. ਤੇ ਹੁਣ ਰਵਨੀਤ ਦੀ ਆਪਾਂ ਕਰ ਦਈਏ ਗੁੱਦੀ।
Wednesday. Wednesday.
Wednesday ਅੱਜ, ਅੱਜ ਵੈਡਨਸਡੇ ਹੈ, ਸਾਰਿਆਂ ਨੂੰ ਪਤਾ ਲੱਗ ਗਿਆ। ਜਿਹਨੂੰ ਨਹੀਂ ਨਹੀਂ ਪਰ ਜਿਹਨੂੰ ਜਿਹਨੂੰ ਪਤਾ ਨਹੀਂ ਹੈਗਾ ਵੀ ਅੱਜ ਕੀ ਦਿਨ ਹੈ, ਉਹ ਰਵਨੀਤ ਦਾ ਬਲੌਗ ਦੇਖਿਓ YouTube channel ਤੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਤੁਹਾਨੂੰ ਰਵਨੀਤ ਦੱਸਿਆ ਕਰੂਗੀ ਵੀ ਅੱਜ ਕੀ ਦਿਨ ਹੈ, ਹੈਨਾ? ਸਹੀ ਹੈ, ਰੋਜ਼ ਦੱਸਿਆ ਕਰੇਗਾ। ਓਕੇ, ਉੱਠਦਾ ਕਿਉਂ ਨਹੀਂ ਸੀ ਤੂੰ ਸਵੇਰੇ? ਹੂੰ
ਤੁਸੀਂ ਤਾਂ ਚੱਕ ਲੈਂਦੇ ਸੀ।
ਹੂੰ ਕਹੂਗੀ ਮੈਨੂੰ ਚੱਕ ਕੇ ਉਠਾਓ।
ਤੁਸੀਂ ਤਾਂ ਚੱਕ ਚੱਕ।
ਲੈ ਸੁੱਤੀ ਪਈ ਨੂੰ ਆਈ ਬਾਥਰੂਮ ਚ ਲੈ ਜਾਓ, ਕਹੂਗੀ ਆਈ ਨਮਾ ਦੋ। ਆਈ ਕਿਵੇਂ ਲੈ ਜਾ ਦੱਸ ਤੈਨੂੰ ਚੱਕ ਕੇ? ਜੇ ਅੱਖਾਂ ਖੋਲੇਗਾ ਉੱਠੇਗਾ ਫੇਰ ਹੀ ਹੈ ਬੂੰਗੜਿਆ ਜਿਹਾ।
ਇਹ ਖੋਲੀਆਂ ਤਾਂ ਹੋਈਆਂ ਸੀ।
ਬੋਲ ਤਾਂ ਪੈ ਕੁਛ।
ਬੋਲਦਾ ਇੱਕ ਘੰਟਾ।
ਸਰ ਸਰ ਕਰਦਾ ਤੂੰ ਤਾਂ। ਬੋਲਿਆ ਕਰ, ਹਿੰਦੀ ਚ ਬੋਲ।
ਹਿੰਦੀ ਚ, ਹਿੰਦੀ।
तो हमारा YouTube channel को सब्सक्राइब कर लियो, ये हमारा YouTube channel है, ਐਵੇਂ ਬੋਲ।
ये हमारे को YouTube channel को सब्सक्राइब करें।
ਲੋ ਜੀ, ਆਪਣੀ ਰਵਨੀਤ ਜਾਂਦੀ ਹੈ ਸਕੂਲ। ਦਿਖਾ ਰਵ, ਬਾਏ ਬਾਏ। ਚਲੋ ਬਾਏ। ਮੰਮਾ ਕਨੀ ਮੂੰਹ ਕਰਿਓ। ਦੇਖੋ, ਦਾਦੀ ਪੋਤੀ ਦੀ ਲੜਾਈ ਚੱਲ ਰਹੀ ਹੈ। ਕਹਿੰਦੀ ਸਾਈਕਲ ਮੇਰਾ ਇੱਧਰ ਕਿਉਂ ਖੜਾਇਆ? ਕਹਿੰਦੀ ਸਾਈਕਲ ਇੱਧਰ ਨੂਰ ਨੇ ਕਰਤਾ, ਉਹ ਚਲਾਉਂਦੀ ਹੋਊਗੀ, ਉਹਨੇ ਇੱਥੇ ਖੜਾ ਗਈ। ਉਹ ਜਾਂਦੀ ਜਾਂਦੀ ਉਹਦੀ ਬੈਨ ਆ ਗਈ। ਕਹਿੰਦੀ ਹਾਂ ਹਾਂ, ਕਹਿੰਦੀ ਤੁਸੀਂ ਬਾਹਰ ਕੱਢਿਆ ਵੀ ਝਾੜੂ ਮਾਰਨਾ, ਕਹਿੰਦੀ ਮੇਰਾ ਸਾਈਕਲ ਉੱਥੇ ਹੀ ਖੜਾਓ ਮੋਟਰਸਾਈਕਲ ਕੋਲੇ। ਕੀ ਕੀ ਹੋ ਗਿਆ ਰਵ? ਕੀ ਹੋ ਗਿਆ? ਲੜਾਈ ਹੋ ਗਈ, ਲੜਾਈ। ਮੰਮੀ ਨੂੰ ਬਾਏ ਨਹੀਂ ਕਰਦੀ, ਲੜ ਪਈ। ਕਹਿੰਦੀ ਮੈਂ ਨਹੀਂ ਬਾਏ ਕਰਦੀ, ਮੇਰਾ ਸਾਈਕਲ ਬਾਹਰ ਕੱਢਤਾ। ਐ ਲੜਾਈ। ਤੇ ਹਾਂਜੀ, ਹੁਣ ਟਾਈਮ ਹੋ ਗਿਆ ਸ਼ਾਮ ਦਾ, ਵੱਜ ਗਏ ਨੇ 6, 6 ਵੱਜ ਗਏ ਨੇ। ਤੇ ਇੱਕ ਖੁਸ਼ਖਬਰੀ ਹੈਗੀ ਆ ਸਾਡੇ ਲਈ ਤੇ ਤੁਹਾਡੇ ਲਈ। ਆਪਣੇ ਸਬਸਕ੍ਰਾਈਬਰ ਹੋ ਗਏ ਜੀ 1999, ਇੱਕ ਸਬਸਕ੍ਰਾਈਬਰ ਘੱਟ ਆ। ਤੇ ਪਲੀਜ਼ ਆਪਣਾ ਇੱਕ ਸਬਸਕ੍ਰਾਈਬਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੇ 1K 1000 subscribe ਪੂਰੇ ਕਰੋ, ਤਾਂ ਕਿ ਸਾਡੀ ਖੁਸ਼ੀ ਹੋਰ ਵੱਧ ਸਕੇ, ਹਨਾ। ਤੇ ਤੁਹਾਡੇ ਮਤਲਬ ਅਸੀਂ ਵਲੌਗ ਹੁਣ ਡੇਲੀ ਅਪਲੋਡ ਕਰਦੇ ਰਵਾਂਗੇ ਤੁਹਾਡੇ ਲਈ। ਤੇ ਬਹੁਤ ਮਿਹਨਤ ਲੱਗਦੀ ਹੈ ਵਲੌਗ ਬਣਾਉਣ ਦੇ ਵਿੱਚ, ਹਨਾ। ਇਹ ਗੱਲ ਦਾ ਵੀ ਸਾਰਿਆਂ ਨੂੰ ਪਤਾ ਹੀ ਆ। ਤੇ ਆਪਾਂ ਬਹੁਤ ਮਿਹਨਤ ਕਰਦੇ ਹਾਂ, ਬਹੁਤ ਮਿਹਨਤ ਤੋਂ ਬਾਅਦ ਆਪਾਂ ਵਲੌਗ ਸ਼ੂਟ ਕਰਕੇ, ਐਡਿਟ ਕਰਕੇ ਆਪਾਂ ਨੇ ਅਪਲੋਡ ਕਰਦੇ ਹਾਂ। ਤਾਂ ਪਲੀਜ਼ ਤਾਂ ਹੋ ਸਕਦਾ ਤਾਂ ਚੈਨਲ ਨੂੰ ਆਪਣੇ ਨੂੰ ਮੋਨੋਟਾਈਜ਼ ਕਰਵਾ ਦਿਓ ਪਲੀਜ਼। ਤੇ ਹਜੇ 999 ਹੋਇਆ, ਇੱਕ ਹਜੇ ਵੀ ਘੱਟ ਆ, ਇੱਕ ਸਬਸਕ੍ਰਾਈਬਰ ਹੋਰ ਚਾਹੀਦਾ ਤਾਂ ਆਪਣੇ 1000 ਹੋ ਜਾਣਗੇ 1K। ਲੇਕਿਨ ਵਾਚ ਟਾਈਮ ਹਜੇ ਆਪਣਾ ਹਜੇ ਪੂਰਾ ਨਹੀਂ ਹੋਇਆ, ਵਾਚ ਟਾਈਮ ਦੀ ਵੀ ਆਪਾਂ ਨੂੰ ਲੋੜ ਹੈ। ਤਾਂ ਹੋ ਸਕਦਾ ਤਾਂ ਆਪਣਾ ਵਾਚ ਟਾਈਮ ਵੱਧ ਤੋਂ ਵੱਧ ਪੂਰਾ ਕਰਾਓ। ਆਪਣੀ ਵੀਡੀਓ 'ਤੇ ਵਿਊ ਦੇ ਕੇ ਪਲੀਜ਼ ਟਾਈਮ ਦਿਆ ਕਰੋ ਸਾਡੀ ਵੀਡੀਓ ਨੂੰ ਤੇ ਅੱਗੇ ਨਾ ਲੰਘਾਇਆ ਕਰੋ, ਸਕਿੱਪ ਨਾ ਕਰਿਆ ਕਰੋ ਪਲੀਜ਼। ਜਦੋਂ ਆਪਾਂ ਅੱਗੇ ਲੰਘਾ ਲੰਘਾ ਦੇਖਦੇ ਹਾਂ ਤਾਂ ਉਹ ਸਾਡੇ ਆ ਵਾਚ ਟਾਈਮ ਪੂਰਾ ਨਹੀਂ ਹੁੰਦਾ। ਪਲੀਜ਼ ਇੱਕ ਵਾਰੀ ਸਾਡਾ ਵਾਚ ਟਾਈਮ ਵੀ ਪੂਰਾ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤੇ ਸਾਡੀ ਸਪੋਰਟ ਕਰੋ, ਤਾਂ ਕਿ ਸਾਨੂੰ ਵੀ ਹੌਸਲਾ ਮਿਲ ਸਕੇ ਬਲੌਗ ਬਣਾਉਣ ਦਾ, ਅੱਗੇ ਅਪਲੋਡ ਕਰਨ ਦਾ, ਹਨਾ। ਚਲੋ ਜੀ, ਦੇਖਦੇ ਹਾਂ ਹੁਣ ਇੱਕ ਸਬਸਕ੍ਰਾਈਬ ਕਿੰਨੇ ਕੁ ਟਾਈਮ ਤੱਕ ਮਿਲੇਗਾ। ਹੁਣ ਹੋ ਗਏ ਨੇ ਸਹੀ ਟਾਈਮ 6:09। ਆਪਾਂ ਵੇਟ ਕਰੀ ਜਾਂਦੇ ਹਾਂ, ਬਹੁਤ ਟਾਈਮ ਹੋ ਗਿਆ ਵੇਟ ਕਰਦੇ ਨੂੰ, ਹਜੇ ਤੱਕ ਇੱਕ ਸਬਸਕ੍ਰਾਈਬ ਨਹੀਂ ਮਿਲ ਰਿਹਾ।
ਚਲੋ ਵੇਟ ਕਰਦੇ ਹਾਂ ਹਜੇ ਵੀ ਕਦੋਂ ਤੱਕ ਮਿਲੇਗਾ ਹਨਾ, ਤੇ ਫਿਰ ਤੁਹਾਨੂੰ ਦੱਸਦੇ ਕਿੰਨੇ ਟਾਈਮ ਦੇ ਵਿੱਚ ਇੱਕ ਸਬਸਕ੍ਰਾਈਬ ਆਪਾਂ ਨੂੰ ਮਿਲਿਆ। ਤੇ ਹਾਂਜੀ, ਆਪ ਕੰਗ੍ਰੈਚੁਲੇਸ਼ਨਸ, ਆਓ ਤੁਹਾਡੀ ਸਪੋਰਟ ਦੇ ਨਾਲ ਸਾਡੇ ਹੋ ਗਏ ਸਬਸਕ੍ਰਾਈਬ 1K1, 1K1 ਹੋ ਗਏ ਨੇ ਸਬਸਕ੍ਰਾਈਬ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ। ਤੇ ਦੇਖੋ ਮੇਰੇ ਕੋਲ ਹੁਣ ਦੋ ਗੁੜੀਆਂ ਬੈਠੀਆਂ ਨੇਗੀਆਂ, ਇਹ ਲੈ ਕੇ ਗਈਆਂ ਸੀ ਕੈਮਰਾ ਆਪਣੀ ਸ਼ਾਪ ਦੇ ਉੱਪਰੋਂ, ਤੇ ਹੁਣ ਇਹਨਾਂ ਨੂੰ ਕੈਮਰੇ ਵਿੱਚ ਪਾਉਣ ਲਈ ਚਿੱਪ ਚਾਹੀਦੀ ਹੈ, ਤੇ ਇਹ ਲੈਣ ਗਏ ਹੋਏ ਨੇ ਬਾਜ਼ਾਰ 'ਚ, ਚਿੱਪ ਲੈਣ ਗਏ ਹੋਏ ਨੇ। ਆਪਣੇ ਕੋਲੇ ਖਤਮ ਹੋ ਗਈਆਂ ਸੀ ਚਿੱਪਾਂ, ਹੈ ਨਹੀਂ ਸੀ, ਹੁਣ ਉਹ ਲੈਣ ਗਏ ਨੇ ਇਹਨਾਂ ਵਾਸਤੇ ਚਿੱਪ, ਇਹਨਾਂ ਨੇ ਕੈਮਰੇ 'ਚ ਪਾਉਣੀ ਆ, ਤੇ ਉਹ ਕੈਮਰੇ 'ਚ ਚਿੱਪ ਪਾ ਕੇ ਫਿਰ ਇਹ ਫੋਟੋਆਂ ਸੇਵ ਹੋਇਆ ਕਰਨਗੀਆਂ ਜਿਹੜੀਆਂ ਵੀ ਇਹਨਾਂ ਨੇ ਫੋਟੋਆਂ ਖਿੱਚਣੀਆਂ ਨੇ। ਤੇ ਸਾਰਿਆਂ ਨਾਲੋਂ ਵੱਡੀ ਖੁਸ਼ਖਬਰੀ ਹੈ ਕਿ ਬਹੁਤ ਬਹੁਤ thank you ਸਾਰੇ ਜਾਣਿਆਂ ਦਾ, 1000 1K ਆਪਣੇ ਸਬਸਕ੍ਰਾਈਬਰ ਹਨਾ, ਜਿਨ੍ਹਾਂ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਕੀਤਾ ਹੋਇਆ, ਬਹੁਤ ਬਹੁਤ ਧੰਨਵਾਦ ਸਾਡੀ ਸਪੋਰਟ ਕਰਨ ਲਈ, ਤੇ ਅੱਗੇ ਵੀ ਸਾਡੀ ਸਪੋਰਟ ਕਰਦੇ ਰਹੋ। ਹੁਣ ਸਾਡਾ ਵਾਚ ਟਾਈਮ ਵੀ ਐਵੇਂ ਹੌਲੀ ਹੌਲੀ ਪੂਰਾ ਕਰ ਦਿਓ, ਤੇ ਆਪਣੇ ਬਲੌਗ ਹੁਣ ਡੇਲੀ ਰੋਜ਼ ਅਪਲੋਡ ਹੁੰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ, ਧੰਨਵਾਦ ਜੀ, thank you. ਜਦੋਂ ਇਹ ਆ ਗਏ ਹੁਣ ਉਹਨਾਂ ਨਾਲ ਮਿਲਾਵਾਂਗੇ ਤੁਹਾਨੂੰ, ਉਹਨਾਂ ਦੀ ਖੁਸ਼ੀ ਦੇਖਦੇ ਹਾਂ ਆਪਾਂ। ਰਵਨੀਤ ਇੱਧਰ ਆਇਓ, ਉਰੇ ਆਓ। ਤੁਹਾਨੂੰ ਕਿੰਨੀ ਖੁਸ਼ੀ ਹੈ ਆਪਣੀ 1000 ਸਬਸਕ੍ਰਾਈਬਰ ਦੀ? ਇੰਨੀ ਦੇਖੋ ਰਵਨੀਤ ਨੂੰ ਕਿੰਨੀ ਖੁਸ਼ੀ ਹੈ। ਦੱਸਿਓ ਇੱਧਰ ਆ ਕੇ। ਲੋਕ ਖੋਲ ਦੋ ਪੁੱਤ, ਲੋਕ ਖੋਲ ਦੋ, ਹੁਣ ਨਹੀਂ ਲਾਉਣਾ। ਉਰੇ ਆ ਛੇਤੀ ਇੱਧਰ ਆ, ਦੱਸੋ ਕਿੰਨੀ ਖੁਸ਼ੀ ਹੈ? ਇੰਨੀ। ਰਵਨੀਤ ਰੋਜ਼ ਅਰਦਾਸ ਵੀ ਕਰਦੀ ਹੈ, ਰੋਜ਼ ਕਹੂਗੀ ਵੀ ਸਾਡਾ ਚੈਨਲ ਮੋਨੋਟਾਈਜ਼ ਹੋ ਜਾਵੇ। ਉਹ ਆ ਗਏ ਤੇ ਬੱਚੇ ਨਾ ਬਾਹਰ ਹੀ ਚਲੇ ਗਏ ਨੇ ਇੱਥੋਂ ਉੱਠ ਕੇ। ਬੱਚੇ ਬਾਹਰ ਜਾ ਕੇ ਉਹਨਾਂ ਨੂੰ ਪਤਾ ਨਹੀਂ ਕੀ ਪੁੱਛੀ ਜਾਂਦੇ ਨੇ, ਹਜੇ ਉਹ ਬਾਹਰ ਖੜੇ ਨੇ, ਉਹਨਾਂ ਨੂੰ ਕੁਛ ਨਹੀਂ ਪਤਾ, ਉਹਨਾਂ ਬੱਚਿਆਂ ਕੋਲੇ ਖੜੇ ਨੇ। ਇੱਧਰ ਪਤਾ ਨਹੀਂ ਕੀ ਕਹੀ ਜਾਂਦੇ ਆ ਬੱਚੇ ਉਹਨਾਂ ਕੋਲ। ਆਹ ਦੇਖੋ ਖੜੇ ਆ ਬੱਚੇ, ਖੜੇ ਆ ਇਹਨਾਂ ਕੋਲ। ਕੰਗ੍ਰੈਚੁਲੇਸ਼ਨਸ ਦੱਸੋ ਕਾਹਦੇ ਲਈ?
ਹੈ।
ਕੰਗ੍ਰੈਚੁਲੇਸ਼ਨ।
ਹੋ ਗਏ ਪੂਰੇ?
ਪਾਰਟੀ।
ਹੋ ਗਏ।
ਕੀ ਕੀ?
ਹੋਗਾ ਸਬਸਕ੍ਰਾਈਬ।
ਹਾਂ, ਪਾਰਟੀ।
ਕਲੈਕੂਰੇਸ਼ਨ ਤੁਹਾਨੂੰ ਵੀ, ਮੈਨੂੰ ਤਾਂ ਕਹਿਣਾ ਹੀ ਨਹੀਂ ਆਉਂਦਾ।
ਤੁਹਾਨੂੰ ਮਿਹਨਤ ਸਾਰਿਆਂ ਨਾਲੋਂ ਵੱਧ ਤੁਹਾਡੀ ਹੈ, ਤੁਸੀਂ ਮਿਹਨਤ ਕਰੀ ਹੈ ਸਾਰਿਆਂ ਨਾਲੋਂ ਵੱਧ।
ਅੱਜ ਸਵੇਰ ਦੇ ਡਿੱਕੀ ਜਾਂਦੇ ਵੀ ਕਦੋਂ ਹੋਣਾ ਨਾ ਓਏ। ਲਈ ਮਿੱਤਰੋ, ਹੁਣ ਕਰ ਦਿਓ ਆਪਣਾ ਵਾਚ ਟਾਈਮ ਵੀ ਪੂਰਾ ਕਰ ਦਿਓ, ਤੁਹਾਡੇ ਧੰਨਵਾਦੀ ਹੋਵਾਂਗੇ।
ਪਾਰਟੀ। ਹਾਂ,
ਤੇ
ਖਾਣ ਨੂੰ ਕੀ ਲਿਆਉਂਗੇ ਹੁਣ ਮੇਰੇ ਵਾਸਤੇ?
ਹਾਂ ਨੂੰ ਲੇਟ ਹੋ ਗਏ, ਨਹੀਂ ਕੇਕ ਹੀ ਕੱਟ ਲਾਂਦੇ ਅੱਜ।
ਨਹਾਤੇ ਧੋਤੇ ਵੀ ਨਹੀਂ ਹੈਗੇ ਯਾਰ, ਹਨਾ।
ਇਹ ਤਾਂ ਨਹਾਤੇ ਵੀ ਨਹੀਂ ਹੈਗੇ ਅੱਜ, ਦੇਖ ਲਓ। ਮੈਂ ਸਵੇਰੇ ਵੀ ਤੁਹਾਨੂੰ ਕਿਹਾ ਸੀ, ਜੇ ਮੈਂ ਪਹਿਲਾਂ ਨਹਾ ਲਈ ਨਾ, ਇਹ ਜਮਾ ਨਹੀਂ ਨਹਾਉਂਦੇ।
ਕੋਈ ਨਹੀਂ, ਕੱਲ ਨੂੰ ਦੇਖਾਂਗੇ ਆਪਾਂ ਕੇਕ।
ਪਹਿਲਾਂ ਵਾਚ ਟਾਈਮ ਪੂਰਾ ਕਰੋ ਹੁਣ ਸਾਡਾ ਛੇਤੀ ਛੇਤੀ।
ਹਾਂ, ਵਾਚ ਟਾਈਮ ਪੂਰਾ ਕਰ ਦਿਓ ਮਿੱਤਰੋ, ਧੰਨਵਾਦੀ ਹੋਵਾਂਗੇ ਤੁਹਾਡੇ।
ਤੇ ਖਾਣ ਨੂੰ ਤਾਂ ਕੁਛ ਚਾਹੀਦਾ, ਖਾਣ ਨੂੰ ਤਾਂ ਕੁਛ ਚਾਹੀਦਾ।
1000 ਸਾਨੂੰ ਪਤਾ ਕਿਵੇਂ ਕਰਿਆ, 3 ਸਾਲ ਹੋ ਗਏ ਸਾਨੂੰ।
ਹੂੰ
400 ਵੀਡੀਓ ਤੋਂ 400 ਵੀਡੀਓ ਪੈ ਚੁੱਕੀ ਆ, ਤਾਂ ਕਿਤੇ 1000 ਜੁੜਿਆ।
ਹੂੰ ਸਹੀ ਗੱਲ ਹੈ, ਇੱਕ ਵੀਡੀਓ ਵੀ ਬਣਾਉਣ ਵਾਸਤੇ ਬਹੁਤ ਮਿਹਨਤ ਲੱਗਦੀ ਹੈ। ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਇਹੀ ਦੱਸ ਕੇ ਹਟੀ ਹਾਂ।
ਬਹੁਤ ਉਹ ਹੁੰਦਾ ਰਿਹਾ, ਇੱਕ ਸਬਸਕ੍ਰਾਈਬ ਹੋ ਜਾਂਦਾ ਸੀ, ਇੱਕ ਘੱਟ ਜਾਂਦਾ ਸੀ, ਇੱਕ ਹੋ ਜਾਂਦਾ ਸੀ। ਚਲੋ ਕੁਛ ਗਲਤੀਆਂ ਸਾਡੀਆਂ ਵੀ ਸੀ ਹਨਾ, ਵੀ ਚਲੋ ਅਸੀਂ ਵੀਡੀਓ ਵਿੱਚੋਂ ਪਾਉਣੋਂ ਹਟ ਜਾਂਦੇ ਸੀਗੇ। ਹੁਣ ਬਾਏ ਆਪਾਂ ਪਰਮਾਨੈਂਟ ਵੀਡੀਓ ਪਾਇਆ ਕਰਾਂਗੇ ਹਨਾ, ਹੁਣ ਆਪਾਂ ਪਰਮਾਨੈਂਟ ਵੀਡੀਓ ਪਾਇਆ ਕਰਾਂਗੇ ਤੇ ਜੁੜੇ ਰਹੋ ਆਪਣੇ ਨਾਲ। ਤੇ ਆਹ ਤੁਹਾਡਾ ਧੰਨਵਾਦ ਜਿਹਨੇ ਜਿਹਨੇ ਵੀ ਸਬਸਕ੍ਰਾਈਬ ਕਰਿਆ ਹੋਇਆ ਆਪਾਂ ਨੂੰ। ਤੇ ਆਹ ਕਵਰ ਕੂਵਰ ਜੇ ਲੈਣ ਗਿਆ ਸੀਗਾ ਮੈਂ,
ਇਹ ਲੈਣ ਗਏ ਹੋਏ ਸੀ, ਮੈਂ ਦੱਸਿਆ ਤੁਹਾਨੂੰ, ਕੁੜੀ ਬੈਠੀ ਸੀ, ਚਿੱਪ ਲੈਣ ਆਈ ਸੀ। ਉਹਨਾਂ ਨੇ ਹੁਣ ਆ ਦੇਖੋ, ਹੁਣ ਬੱਚਿਆਂ ਨੇ ਬਾਹਰ ਹੀ ਨਾਲ ਦੀ ਨਾਲ ਇੱਥੋਂ ਜਦੋਂ ਮੋਟਰਸਾਈਕਲ ਦੀ ਆਵਾਜ਼ ਸੁਣੀ ਨਾ, ਇੱਥੋਂ ਬਾਹਰ ਨੂੰ ਭੱਜ ਗਏ, ਉੱਥੇ ਖੜਾ ਲਿਆ ਇਹਨਾਂ ਨੂੰ।
ਉਹ ਚਿੱਪ ਵਿਚਾਰੀ ਨੇ ਉਹ ਉੱਥੇ ਟੰਗਿਓ।
ਅੰਦਰ ਤਾਂ ਵੜਨ ਨਹੀਂ ਦਿੱਤਾ ਇਹਨਾਂ ਨੂੰ, ਉੱਥੇ ਖੜਾ ਲਿਆ। ਮੈਂ ਵੀਡੀਓ ਔਨ ਕਰ ਲਈ। ਮੈਂ ਪਹਿਲਾਂ ਸੋਚੀ ਜਾਂਦੀ ਸੀਗੀ ਵੀ
ਮੈਂ ਅੱਜ 4 ਵਾਰੀ ਦੇਖ ਲਿਆ, ਮੈਂ ਕਿਹਾ ਹੋ ਗਏ ਪੂਰੇ, ਹੋ ਗਏ ਪੂਰੇ।
ਮੈਂ ਤਾਂ ਔਨ ਹੀ ਕਰੀ ਬੈਠੀ ਆ ਕਦੋਂ ਦੀ। ਮੈਂ ਤਾਂ ਲਾਈਵ ਦੇ ਵਿੱਚ ਵੀ, ਇੰਸਟਾ ਤੇ ਲਾਈਵ ਦੇ ਵਿੱਚ ਵੀ ਉਹ ਕਰਿਆ।
ਨਾਲੇ ਮਿੱਤਰੋ ਐਂ ਤਾਂ ਮੇਰੇ ਕੋਲੇ ਕਿੰਨੇ ਬੰਦੇ ਆਪਣੇ ਲਿਹਾਜ਼ ਵਾਲੇ ਆਉਂਦੇ ਆ, ਕਿੰਨੇ ਫਿਰਦੇ ਵੀ ਆ ਤੁਰੇ ਹਨਾ, ਵੀ ਜੇ ਐਂ ਕਰਨੇ ਹੁੰਦੇ ਆਪਾਂ ਕਰ ਵੀ ਦਿੰਦੇ ਹਨਾ। ਤੇ ਕੇਰਾਂ ਇੱਕ ਦੋ ਵਾਰੀ ਅਸੀਂ ਵਿੱਚ ਦੀ ਕਰੇ ਸੀ ਸਬਸਕ੍ਰਾਈਬ, ਤੇ ਉਹ ਮੈਂ ਕਿਸੇ ਨੇ ਰਾਏ ਦਿੱਤੀ, ਕਹਿੰਦੇ ਵੀ ਇਹਦਾ ਕੋਈ ਫਾਇਦਾ ਨਹੀਂ, ਕਿਉਂ ਇੱਕ ਤਾਂ ਨਾ ਹੀ ਬੰਦਾ ਤੁਹਾਡੀ ਵੀਡੀਓ ਦੇਖੂਗਾ, ਵਿੱਚ ਅਨਸਬਸਕ੍ਰਾਈਬ ਵੀ ਕਰ ਦਿੰਦੇ ਨੇ, ਚਾਹੇ ਕੋਈ ਆਪਦਾ ਹੋਵੇ, ਆਪਦਾ ਵੀ ਕਈ ਵਾਰ ਬੰਦਾ ਸਬਸਕ੍ਰਾਈਬ ਅਨਸਬਸਕ੍ਰਾਈਬ ਕਰ ਦਿੰਦਾ।
ਸਹੀ ਗੱਲ ਹੈ, ਕਿਸੇ ਦਾ ਫੋਨ ਫੜ ਕੇ ਸਬਸਕ੍ਰਾਈਬ ਕਰਨ ਦਾ ਕੋਈ ਫਾਇਦਾ ਨਹੀਂ।
ਤੇ ਉਹਦੇ ਅਸੀਂ ਉਦੋਂ ਬਾਅਦ ਮਥਿਆ ਗਾ ਵੀ ਕਰਨਾ ਨਹੀਂ ਆਪਾਂ।
ਬਾਕੀ ਕਰੇ ਚਾਹੇ ਨਾ, ਉਹੀ ਗੱਲ ਵਾਚ ਟਾਈਮ ਆਪਾਂ ਨੂੰ ਟਾਈਮ ਨਹੀਂ ਨਾ ਮਿਲੂਗਾ ਉਸ ਚੀਜ਼ ਦਾ। ਜਿਹੜਾ ਕੋਈ ਆਪਾਂ ਨੂੰ ਆਪਦੇ ਆਪ ਸਬਸਕ੍ਰਾਈਬ ਕਰੂਗਾ, ਉਹ ਆਪਾਂ ਨੂੰ ਟਾਈਮ ਦੇਊਗਾ, ਉਹ ਆਪਣੀ ਵੀਡੀਓ ਸਾਰੀ ਦੇਖੂਗਾ।
ਹਾਂ, ਇਹ ਤਾਂ ਹੈ, ਇਹਦਾ ਕੋਈ ਫਾਇਦਾ ਨਹੀਂ ਹੈਗਾ ਕਰਨ ਦਾ ਹਨਾ। ਉਹ ਤਾਂ ਕਿੱਦੇ ਦਾ ਕਰ ਦਿੰਦੇ ਨੇ।
ਹੂੰ ਹੂੰ ਹੂੰ
1000 ਬੰਦੇ ਦੀ ਕੀ ਗੱਲ ਆ, 1000 ਤਾਂ ਸਾਡੇ ਰਿਸ਼ਤੇਦਾਰ ਹੀ ਆ ਕੇ ਮੁੜਦੇ ਨੇ ਜੇ ਕਰਨਾ ਹੋਵੇ। ਪਰ ਐਂ ਆਪਾਂ ਕਿਸੇ ਦੇ ਉਹ ਤੋਂ ਨਹੀਂ ਕਰਿਆ।
ਹੂੰ
ਜੇ ਕੋਈ ਬੰਦਾ ਆਪ ਕਹਿ ਦਿੰਦਾ ਸੀ ਵੀ ਸਾਡਾ ਚੈਨਲ, ਤੁਹਾਡਾ ਚੈਨਲ ਉਹ ਕਰ ਦਿਓ, ਫਿਰ ਅਸੀਂ ਕਰ ਦਿੰਦੇ ਸੀ।
ਕਹਿਣ ਦਾ ਮਤਲਬ ਜਿੰਨੇ ਜੁੜੇ ਆ ਦਿਲੋਂ ਜੁੜੇ ਆ, ਹਨਾ।
ਦਿਲੋਂ ਜੁੜੇ ਹੋਏ।
ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, thank you.
ਲਓ ਜੀ, ਹੁਣ ਆਪਣਾ ਵਾਚ ਟਾਈਮ ਕਰ ਦਿਓ ਪੂਰਾ ਪਰਮਾਤਮਾ, ਤੁਹਾਡੇ ਧੰਨਵਾਦੀ ਹੋਵਾਂਗੇ।
ਹਾਂਜੀ, ਤੇ ਹੁਣ ਆਪਾਂ ਬਲੌਗ ਦਾ ਕਰਦੇ ਹਾਂ ਇੱਥੇ ਹੀ ਐਂਡ, ਨਵਾਂ ਬਲੌਗ ਕਰਾਂਗੇ ਸ਼ੁਰੂ। ਪਹਿਲਾਂ ਇਹਨਾਂ ਨੂੰ ਨਹਾ ਲਾਂ ਤੋਂ, ਹੁਣ ਇਹਨਾਂ ਨੂੰ ਨਵਾਉਣੇ ਆ ਤੇ ਆਪਾਂ ਬਲੌਗ ਦੀ ਸ਼ੁਰੂਆਤ ਕਰਾਂਗੇ ਦੂਸਰੇ ਦੀ। ਹੁਣ ਆਪਾਂ ਇਹਦਾ ਕਰਦੇ ਆ ਐਂਡ। ਓਕੇ ਜੀ, ਬਾਏ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ, ਤੇ ਆਪਣਾ ਵਾਚ ਟਾਈਮ ਵੀ ਹੁਣ ਪੂਰਾ ਕਰਾ ਦਿਓ। ਅੱਗੇ ਸ਼ੇਅਰ ਜ਼ਰੂਰ ਕਰਦਿਆ ਕਰੋ, ਠੀਕ ਹੈ ਜੀ। Okay, bye bye.